ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ Gurvinder Singh Nirman, Nirman flower farm page ਤੋਂ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਹੈ ਜੀ ਆਪਣਾ ਲੱਡੂ ਗੇਂਦਾ। ਅੱਜ ਆਪਾਂ ਗੱਲ ਕਰਦੇ ਹਾਂ ਲੱਡੂ ਗੇਂਦੇ ਤੇ ਫੰਗਸ ਦੇ ਅਟੈਕ ਬਾਰੇ, ਤਣਾ ਗਲਣ ਬਾਰੇ, ਉਹਦੀ ਜਿਹੜੀ ਰੋਕਥਾਮ ਆ ਉਹ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਤੁਹਾਨੂੰ ਮੈਂ ਸਭ ਤੋਂ ਪਹਿਲਾਂ ਜਿਹੜਾ ਉਹਨੂੰ ਉਹ ਪੌਦਾ ਜਿਹੜਾ ਤੁਹਾਨੂੰ ਮੈਂ ਵੀਡੀਓ ਰਾਹੀਂ ਦਿਖਾਉਣਾ, ਤਣਾ ਗਲਣ ਦੀ ਪ੍ਰੋਬਲਮ ਆ ਜਿਹੜੀ, ਇਹ ਤੁਸੀਂ ਦੇਖ ਸਕਦੇ ਹੋ। ਇਹਦੀ ਜਿਹੜੀ ਰੋਕਥਾਮ ਆ ਉਹ ਆਪਾਂ ਰੈਡੋਮਿਲ ਗੋਲਡ ਫੰਗੀਸਾਈਡ ਆ ਜਿਹੜਾ, ਉਹ ਵੀ ਲੈ ਸਕਦੇ ਹਾਂ ਸਿੰਜੈਂਟਾ ਕੰਪਨੀ ਦਾ। ਜੇ ਇਹ ਟੈਕਨੀਕਲ ਤੁਹਾਨੂੰ ਕਿਸੇ ਹੋਰ ਪ੍ਰੋਡਕਟ ਦੇ ਵਿੱਚ ਮਿਲਦਾ, ਆਪਾਂ ਉਹਦੀ ਵੀ ਸਪਰੇਅ ਕਰ ਸਕਦੇ ਹਾਂ। ਦੂਸਰਾ ਪ੍ਰੋਡਕਟ ਆ ਕਵਚ ਫਲੋ, ਉਹ ਵੀ ਸਿੰਜੈਂਟਾ ਕੰਪਨੀ ਦਾ, ਉਹਦੀ ਵੀ ਆਪਾਂ ਇਹਦੇ ਰੋਕਥਾਮ ਲਈ ਸਪਰੇਅ ਕਰ ਸਕਦੇ ਹਾਂ। ਜਿਹੜੀ ਕਵਚ ਫਲੋ ਦੀ ਡੋਜ਼ ਆ ਉਹ ਆਪਾਂ ਇੱਕ ਲੀਟਰ ਪਾਣੀ ਦੇ ਵਿੱਚ ਦੋ ਐਮ ਐਲ ਪਾਉਣੀ ਆ। ਜਿਹੜੀ ਰੈਡੋਮਿਲ ਗੋਲਡ ਆ ਉਹਦਾ ਇੱਕ ਪਾਊਚ ਆਪਾਂ ਪੰਦਰਾਂ ਲੀਟਰ ਵਾਲੀ ਟੈਂਕੀ ਦੇ ਵਿੱਚ ਪਾ ਸਕਦੇ ਹਾਂ। ਆਪਾਂ ਦੋਨਾਂ ਦੇ ਵਿੱਚੋਂ ਇੱਕ ਸਪਰੇਅ ਕਰਨੀ ਆ। ਇੱਕ ਸਪਰੇਅ ਕਰਨ ਤੋਂ ਬਾਅਦ ਜੇ ਆਪਾਂ ਨੂੰ ਦਿੱਕਤ ਲੱਗਦੀ ਵੀ ਥੋੜ੍ਹੀ ਮੋਟੀ ਜਿਹੜੀ ਪ੍ਰੋਬਲਮ ਆ ਉਹ ਰਹਿ ਗਈ ਆਪਣੇ ਖੇਤ ਦੇ ਵਿੱਚ, ਤਾਂ ਆਪਾਂ ਜਿਹੜਾ ਦੂਸਰਾ ਪ੍ਰੋਡਕਟ ਆ, ਜੇ ਤੁਸੀਂ ਪਹਿਲਾਂ ਰੈਡੋਮਿਲ ਗੋਲਡ ਕਰਦੇ ਹੋ ਤਾਂ ਦਸ ਬਾਰਾਂ ਦਿਨਾਂ ਬਾਅਦ ਜਿਹੜੀ ਕਵਚ ਫਲੋ ਆ ਉਹਦੀ ਸਪਰੇਅ ਕਰ ਦਿਓ। ਇਹ ਆਪਾਂ ਦੋਨੇ ਪ੍ਰੋਡਕਟ ਵਰਤੇ ਨੇ, ਦੋਨਾਂ ਦਾ ਰਿਜ਼ਲਟ ਆ ਜਿਹੜਾ ਬਹੁਤ ਵਧੀਆ। ਆਪਣੇ ਖੇਤ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਸੀ ਉਹ ਉੱਥੇ ਰੁਕੀ, ਅੱਗੇ ਬਿਲਕੁਲ ਨਹੀਂ ਵਧੀ। ਆਪਾਂ ਪਹਿਲਾਂ ਰੈਡੋਮਿਲ ਗੋਲਡ ਕਰੀ ਸੀ ਸਿੰਜੈਂਟਾ ਕੰਪਨੀ ਦੀ, ਉਸ ਤੋਂ ਬਾਅਦ ਆਪਾਂ ਜਿਹੜੀ ਕਵਚ ਫਲੋ ਆ ਸਿੰਜੈਂਟਾ ਕੰਪਨੀ ਦੀ, ਇਹਦੀ ਸਪਰੇਅ ਕਰੀ ਸੀ। ਉਸ ਤੋਂ ਬਾਅਦ ਜਿਹੜੀ ਇਹ ਪ੍ਰੋਬਲਮ ਸੀ ਆਪਣੇ ਖੇਤ ਦੇ ਵਿੱਚ ਕਿ ਉੱਥੇ ਰੁਕ ਗਈ। ਹੋਰ ਜਾਣਕਾਰੀ ਲਈ ਸਾਡੇ ਪੇਜ ਨਾਲ ਜੁੜੇ ਰਹੋ। ਫੇਸਬੁੱਕ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ, YouTube ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।